ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਭਖਦੀ ਸਿਆਸਤ ਪ੍ਰੋਗਰਾਮ ਨੂੰ ਲੈ ਕੇ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਵਰਿੰਦਰ ਜੀ ਦੇ ਨਾਲ ਸਿਆਸੀ ਮੁੱਦਿਆਂ ਨੂੰ ਲੈ ਕੇ, ਕਿਉਂਕਿ ਸਿਆਸੀ ਮਾਹੌਲ ਹੋਇਆ ਪਿਆ ਹੈ। ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਪਲਟਬਾਜ਼ੀਆਂ ਨੇ ਲਗਾਤਾਰ, ਨੇਤਾਵਾਂ ਦੀ ਜਿਹੜੀਆਂ ਨੇ ਇਹ ਇੱਕ ਪਾਰਟੀ ਨੂੰ ਛੱਡ ਕੇ ਦੂਜੇ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦਾ ਸਿਲਸਿਲਾ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਤੇ ਗੱਲਬਾਤ ਕਰ ਲੈਂਦੇ ਹਾਂ। ਵਰਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਭਖਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਆਰਤੀ ਜੀ।
ਜੀ ਅਵਿੰਦਰ ਜੀ, ਲੋਕ ਸਭਾ ਚੋਣਾਂ ਜਿਵੇਂ ਹੁਣ ਆਉਣ ਵਾਲੀਆਂ ਨੇ ਤੇ ਬਹੁਤ ਜ਼ਿਆਦਾ ਮਾਹੌਲ ਜਿਹੜਾ ਹੈ ਉਹ ਭਖਦਾ ਪਿਆ ਹੈ, ਕੀ ਕਹਿਣਾ ਚਾਹੋਗੇ? ਕਿਹੋ ਜਿਹੇ ਮਾਹੌਲ ਨੇ? ਕਹਿੰਦੇ ਨੇ ਕਿ ਬੀਜੇਪੀ ਦਾ ਪਲੜਾ ਭਾਰੀ ਨਜ਼ਰ ਆਉਂਦਾ ਪਿਆ।
ਇੱਕ ਜੀ ਸਰਵੇਖਣ ਆਇਆ ਟਾਈਮਜ਼ ਨਾਓ ਦਾ, ਤੁਹਾਨੂੰ ਪਤਾ ਹੀ ਹੈ ਜਦੋਂ ਚੋਣਾਂ ਨੇੜੇ ਹੋਣ ਤੇ ਐਗਜ਼ਿਟ ਪੋਲ, ਓਪੀਨੀਅਨ ਪੋਲ ਵਗੈਰਾ ਜਿਹੜੇ ਹੈਗੇ ਸਰਵੇਖਣ ਆਉਂਦੇ ਰਹਿੰਦੇ ਨੇ।
ਜੀ ਜੀ ਬਿਲਕੁਲ।
ਹੁਣ ਇਹਦੇ ਵਿੱਚ ਉਹਨਾਂ ਨੇ ਬੀਜੇਪੀ ਨੂੰ ਜਿਹੜਾ ਸਰਵੇਖਣ ਦੇ ਵਿੱਚ ਕਿਹਾ ਕਿ 4 ਤੋਂ 6 ਸੀਟਾਂ ਬੀਜੇਪੀ ਵਾਲੇ ਜਿਹੜੇ ਹੈਗੇ ਉਹ ਲੈਂਦੇ ਨਜ਼ਰ ਆ ਰਹੇ ਨੇ।
ਜੀ।
ਦੂਜੇ ਪਾਸੇ ਜਿਸ ਢੰਗ ਨਾਲ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਤੇ ਹੈ ਨਹੀਂ, ਤੇ ਦੋਨਾਂ ਨੂੰ ਮਿਲਾ ਕੇ ਸਰਵੇਖਣ ਇਹ ਕਹਿੰਦਾ ਇਹਨਾਂ ਦਾ ਕਿ 7 ਤੋਂ 9 ਸੀਟਾਂ ਇਹ ਦੋਵੇਂ ਪਾਰਟੀਆਂ ਜਿਹੜੀਆਂ ਉਹ ਲੈਂਦੀਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ, ਜੀ
ਵੈਸੇ ਇਹ ਸਰਵੇਖਣ ਪਹਿਲਾਂ ਵੀ ਕੋਈ ਪਿਛਲੇ ਮਹੀਨੇ ਵੀ ਹੋਇਆ ਸੀਗਾ, ਉਹ ਸੀ ਵੋਟਰ ਨਾਂ ਦੀ ਏਜੰਸੀ ਨੇ ਕੀਤਾ ਸੀ।
ਜੀ ਜੀ।
ਉਹਦੇ ਵਿੱਚ ਤੇ ਸਰਵੇਖਣ ਕਹਿੰਦਾ ਸੀਗਾ ਕਿ 6 ਸੀਟਾਂ ਆਮ ਆਦਮੀ ਪਾਰਟੀ ਦੇ ਖਾਤੇ 'ਚ, 5 ਸੀਟਾਂ ਕਾਂਗਰਸ ਦੇ ਤੇ ਇੱਕ ਇੱਕ ਬੀਜੇਪੀ ਤੇ ਅਕਾਲੀ ਦਲ ਦੇ ਖਾਤੇ 'ਚ ਉਹਨਾਂ ਨੇ ਦੱਸੀ ਸੀ।
ਜੀ।
ਹੁਣ ਗੱਲ ਪਤਾ ਕੀ ਹੈ ਜੀ ਆਰਤੀ ਜੀ, ਇਹ ਸਰਵੇਖਣ ਤੇ ਆਉਂਦੇ ਰਹਿੰਦੇ ਨੇ, ਤੁਹਾਨੂੰ ਵੀ ਪਤਾ ਜਿਹੜੇ ਸਰਵੇਖਣ ਨੇ ਕਿੰਨੇ ਕੁ ਸਟੀਕ ਹੁੰਦੇ ਨੇ ਤੇ ਕਿੰਨੇ ਕੁ ਸਹੀ ਹੁੰਦੇ ਨੇ।
ਜੀ।
ਇਹ ਤੇ ਦੇਖੋ ਇੱਕ ਅੰਦਾਜ਼ੇ ਹੀ ਹੁੰਦੇ ਨੇ ਮੋਟੇ-ਮੋਟੇ।
ਬਿਲਕੁਲ ਜੀ।
ਸੋ ਕਈ ਵਾਰੀ ਇਹ ਹੁੰਦਾ ਕਿ ਸਰਵੇਖਣ ਤੋਂ ਬਿਲਕੁਲ ਉਲਟੀ ਜਿਹੜਾ ਹੈ ਉਹ ਨਤੀਜਾ ਸਾਹਮਣੇ ਆਉਂਦਾ। ਸੋ ਆਰਤੀ ਜੀ, ਜਿਵੇਂ ਤੁਸੀਂ ਸਵਾਲ ਪੁੱਛਿਆ ਵੀ ਇਸ ਵੇਲੇ ਦਾ ਮਾਹੌਲ ਕੀ ਕਹਿੰਦਾ, ਮਾਹੌਲ ਇਸ ਵੇਲੇ ਜਿਸ ਢੰਗ ਨਾਲ ਮਾਹੌਲ ਬਣਿਆ ਹੋਇਆ ਹੈ, ਇਹ ਵੱਖਰਾ ਜਿਹਾ ਮਾਹੌਲ ਬਣਿਆ ਹੋਇਆ।
ਜੀ
ਤੁਹਾਨੂੰ ਵੀ ਪਤਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਖੜਬਾਜ਼ੀਆਂ ਨੇ ਸਿਆਸੀ ਲੋਕਾਂ ਨੇ ਬੜੀਆਂ ਮਾਰੀਆਂ ਨੇ।
ਜੀ ਜੀ ਬਿਲਕੁਲ।
ਇੱਧਰੋਂ ਖੜਬਾਜੀ ਮਾਰ ਕੇ ਉਸ ਪਾਰਟੀ 'ਚ ਤੇ ਉਸ ਪਾਰਟੀ 'ਚ ਖੜਬਾਜੀ ਮਾਰ ਕੇ ਉਸ ਪਾਰਟੀ 'ਚ ਗਏ ਨੇ।
ਜੀ ਬਿਲਕੁਲ।
ਹੁਣ ਇਹ ਇਹਨਾਂ ਨੂੰ ਪਤਾ ਨਹੀਂ ਕੋਈ ਚੋਗਾ ਪਿਆ ਕਿ ਜਾਂ ਇਹਨਾਂ ਦੀ ਆਪ ਦੀ ਮਰਜ਼ੀ ਸੀ ਕਿ ਇਸ ਪਾਰਟੀ 'ਚ ਉਸ ਪਾਰਟੀ 'ਚ ਗਏ ਨੇ।
ਜੀ।
ਸੋ ਜਿਸ ਤਰੀਕੇ ਦੇ ਨਾਲ ਆਪਾਂ ਹੁਣ ਗੱਲਾਂ ਬਾਤਾਂ ਵੀ ਕਈ ਹਲਕਿਆਂ 'ਚੋਂ ਸਾਹਮਣੇ ਨਜ਼ਰ ਆ ਰਹੀਆਂ ਹੈ, ਕੱਲ੍ਹ ਪਰਸੋਂ ਦੀ ਵੀ ਗੱਲ ਹੈ, ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ, ਕਾਂਗਰਸ ਪਾਰਟੀ ਦੇ ਜਿਹੜੇ ਹੈਗੇ ਆ ਸਿਰ ਕੱਢਵੇਂ ਆਗੂ ਵੀ ਨੇ।
ਜੀ।
ਸੋ ਉਹਨਾਂ ਦੀ ਜੇ ਗੱਲ ਕਰੀਏ ਤੇ ਉਹਨਾਂ ਦੇ ਕੇਕ ਨੇ ਵੀ ਚੰਗੀ ਸਿਆਸਤ ਭਖਾਈ ਸੀਗੀ।
ਜੀ ਬਿਲਕੁਲ।
ਤੇ ਉਹ ਜੇ ਆਪਾਂ ਗੱਲ ਕਰੀਏ ਉਹਨਾਂ ਦੇ ਕੇਕ ਤੇ ਲਿਖਤਾ ਸੀਗਾ ਕਿ ਸਾਡਾ ਚੰਨੀ ਜਲੰਧਰ, ਪਹਿਲਾਂ ਹੀ ਕਈਆਂ ਨੇ ਅਨਾਉਂਸ ਕਰਤਾ ਸੀ ਆਪਣੇ ਤੌਰ ਤੇ।
ਜੀ ਬਿਲਕੁਲ।
ਤੇ ਹੁਣ ਜੋ ਸਾਹਮਣੇ ਨਜ਼ਰ ਆ ਰਿਹਾ ਕਿ ਚੰਨੀ ਹੁਰੀ ਸ਼ਾਇਦ ਕਿਤੇ ਨਾ ਕਿਤੇ ਜੋ ਚੌਧਰੀ ਪਰਿਵਾਰ ਹੈ ਜਲੰਧਰ ਦੇ ਵਿੱਚ, ਤੁਹਾਨੂੰ ਪਤਾ ਹੈ ਵੀ ਚੌਧਰੀ ਪਰਿਵਾਰ ਦੀ ਕਾਫੀ ਪੈਠ ਸੀ ਤੇ ਜਲੰਧਰ ਸੀਟ ਜਿਹੜੀ ਹੈ ਤੁਹਾਨੂੰ ਪਤਾ ਅਕਸਰ ਚੰਨੀ ਪਰਿਵਾਰ ਦੀ ਬੜੀ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਦਾ ਜਿਹੜਾ ਕਾਫੀ ਗੜ੍ਹ ਮੰਨਿਆ ਜਾਂਦਾ ਹੈ।
ਹਾਂਜੀ ਜੀ। ਜੀ ਬਿਲਕੁਲ।
ਤੇ ਪਿੱਛੇ ਵੀ ਤੁਸੀਂ ਦੇਖ ਲਓ ਕਿ ਜਿਹੜੇ 2023 ਦੇ ਵਿੱਚ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਤੋਂ ਜਿੱਤੇ ਨੇ, ਉਹ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਹੀ ਵਰਕਰ ਰਹੇ ਨੇ, ਉੱਥੋਂ ਹੀ ਚੋਣਾਂ ਲੜਦੇ ਰਹੇ ਨੇ ਜਲੰਧਰ ਤੋਂ ਹੀ, ਤੇ ਉਹਨਾਂ ਦੇ ਕਾਂਗਰਸ ਦੀ ਵਜ੍ਹਾ ਕਰਕੇ ਉਹ ਆਮ ਆਦਮੀ ਪਾਰਟੀ ਚ ਆਏ ਤੇ ਕਾਂਗਰਸ ਦੀ ਵਜ੍ਹਾ ਕਰਕੇ ਉਹ ਜਿੱਤੇ। ਹੁਣ ਚੌਧਰੀ ਪਰਿਵਾਰ ਦਾ ਜਿਵੇਂ ਕਾਫੀ ਉੱਥੇ ਪ੍ਰਭਾਵ ਹੈਗਾ, ਤੇ ਚੌਧਰੀ ਪਰਿਵਾਰ ਦੀ ਗੱਲ ਕਰੀਏ ਤੇ ਪਿੱਛੇ ਜਦੋਂ ਜਿਮਨੀ ਚੋਣਾਂ ਹੋਈਆਂ ਨੇ, ਪਤਾ ਹੈ ਚੌਧਰੀ ਸੰਤੋਖ ਸਿੰਘ ਹੋਰੀ ਫੌਤ ਹੋ ਗਏ ਸੀ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਕਰਮਜੀਤ ਕੌਰ ਚੌਧਰੀ, ਉਹਨਾਂ ਨੂੰ ਟਿਕਟ ਦਿੱਤੀ ਸੀ ਤੇ ਉਹ ਟਿਕਟ ਜਿਹੜੀ ਹੈਗੀ ਆ, ਉਹ ਟਿਕਟ ਦੇ ਕੇ ਜਿਮਨੀ ਚੋਣਾਂ 'ਚ ਹਾਰ ਗਏ ਸੀ ਤੇ ਇਹ ਆਪਣੇ ਸੁਸ਼ੀਲ ਰਿੰਕੂ ਜਿੱਤ ਗਏ। ਤੇ ਦੂਜੇ ਪਾਸੇ ਦੇਖਿਆ ਜਾਵੇ ਤੇ ਉਹਨਾਂ ਦੇ ਜਿਹੜੇ ਹੈਗੇ ਫਰਜ਼ੰਦ ਚੌਧਰੀ ਹੋਰਾਂ ਦੇ, ਵਿਕਰਮਜੀਤ ਸਿੰਘ ਚੌਧਰੀ ਫਿਲੌਰ ਹਲਕੇ ਤੋਂ ਕਾਂਗਰਸ ਪਾਰਟੀ ਦੇ ਐਮਐਲਏ ਨੇ।
ਜੀ
ਹੁਣ ਉਹਨਾਂ ਦੀ ਬੋਲੀ ਕੂਣੀ ਵੀ ਥੋੜੀ ਜਿਹੀ ਕਿਤੇ ਨਾ ਕਿਤੇ ਬੋਲੀ ਕੂਣੀ ਕਰਕੇ ਬਾਕੀ ਦੇ ਜਿਹੜੇ ਲੀਡਰ ਹੈਗੇ ਥੋੜੇ ਜਿਹੇ ਕਿਤੇ ਨਾ ਕਿਤੇ ਨਾਰਾਜ਼ ਜਾਂ ਮਤਲਬ ਇਸ ਢੰਗ ਦੇ ਜਿਹੜਾ ਉਹਨਾਂ ਦਾ ਪ੍ਰਭਾਵ ਰਹਿੰਦਾ ਹੈਗਾ। ਸੋ ਕਿਤੇ ਨਾ ਕਿਤੇ ਇਹ ਮੰਨਿਆ ਜਾਂਦਾ ਹੈ ਕਿ ਚੌਧਰੀ ਪਰਿਵਾਰ ਦੇ ਲਈ ਰੋੜਾ ਜਿਹੜਾ ਬਣੇ ਹੋਏ ਨੇ ਚਰਨਜੀਤ ਸਿੰਘ ਚੰਨੀ, ਜਿਸ ਢੰਗ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਕਿਉਂਕਿ ਕਾਂਗਰਸ ਨੇ ਦੇਖਣਾ ਇੱਕ ਵਾਰ ਤੇ ਪਿਛਲੀ ਵਾਰੀ ਦੀ ਉਹ ਗੱਲ ਕਰਦੇ ਪਏ ਨੇ, ਜਿਸ ਢੰਗ ਨਾਲ ਕਰਮਜੀਤ ਕੌਰ ਜਿਹੜੇ ਹੈਗੇ ਆ ਉਹਨਾਂ ਦੇ ਧਰਮ ਪਤਨੀ ਚੌਧਰੀ ਸਾਹਿਬ ਦੇ ਨਹੀਂ ਸੀ ਜਿੱਤੇ, ਦੂਸਰੀ ਜਿਹੜੇ ਹੈਗੇ ਆ ਇਹ ਇਹਨਾਂ ਦੇ ਫਰਜ਼ੰਦ ਵਿਕਰਮਜੀਤ ਸਿੰਘ, ਉਹਨਾਂ ਦੇ ਕਰਕੇ ਜੋ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ। ਹੁਣ ਸੁਣਨ 'ਚ ਇਹ ਵੀ ਆਇਆ ਹੈ ਕਿ ਚੰਨੀ ਹੋਰਾਂ ਨੇ ਤੇ ਉੱਥੇ ਕਿ ਸਾਬਕਾ ਕਾਂਗਰਸੀ ਆਗੂ ਦੀ ਕੋਠੀ ਕਿਰਾਏ ਤੇ ਲੈ ਲਈ ਤੇ ਰੈਨੋਵੇਸ਼ਨ ਚੱਲਦੀ ਪਈ, ਤੇ ਉਹ ਕਹਿੰਦੇ ਵੀ ਜਿੰਨਾ ਵੀ ਪ੍ਰਚਾਰ ਦਾ ਕੰਮ ਹੈ ਉਸ ਕੋਠੀ ਤੋਂ ਕਰਿਆ ਕਰਨਗੇ। ਹੁਣ ਜਿਸ ਢੰਗ ਨਾਲ ਅੰਦਰ ਖਾਤੇ ਖਬਰਾਂ 'ਚ ਪਤਾ ਲੱਗਦਾ ਪਿਆ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਨੀ ਹੀ ਜਲੰਧਰ ਦੇ ਵਿੱਚੋਂ ਜਲੰਧਰ ਤੋਂ ਲੋਕ ਸਭਾ ਦੇ ਮੈਂਬਰ ਹੋਣ, ਤਾਂ ਕਿਤੇ ਨਾ ਕਿਤੇ ਉਸ ਕਰਕੇ ਪਾੜ ਇੱਕ ਹੋ ਸਕਦਾ ਕਿ ਅੰਦਰ ਖਾਤੇ ਜਿਸ ਢੰਗ ਨਾਲ ਪਾਰਟੀਆਂ ਦੇ ਵਿੱਚ ਕੰਮ ਚੱਲਦਾ ਪਿਆ ਉਹ ਪਾੜ ਵੀ ਨਜ਼ਰ ਆਉਂਦਾ। ਇੱਕ ਹੋ ਸਕਦਾ ਇੱਕ ਦੂਜੇ ਦੀ ਪਾਰਟੀਆਂ ਦੇ ਵਿਚਲੇ ਆਗੂ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੇਣ। ਹੁਣ ਦੂਜੇ ਪਾਸੇ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦੇ ਵਿੱਚ ਫਰੀਦਕੋਟ ਹਲਕੇ ਤੋਂ ਹੰਸਰਾਜ ਹੰਸ ਨੂੰ ਦਿੱਲੀੋਂ ਲਿਆ ਕੇ ਇੱਥੇ ਉਹਨਾਂ ਨੂੰ ਖੜਾ ਕੀਤਾ, ਸੀਟ ਦਿੱਤੀ ਬੀਜੇਪੀ ਦੀ। ਤੇ ਕੱਲ ਵੀ ਉਹ ਆਪਣੇ ਬਾਬਾ ਫਰੀਦ ਦੀ ਦਰਗਾਹ ਦੇ ਉੱਤੇ ਉੱਥੇ ਸਥਾਨ ਦੇ ਉੱਤੇ ਮੱਥਾ ਟੇਕਣ ਗਏ ਤੇ ਉੱਥੇ ਕਹਿੰਦੇ ਕਿਸਾਨਾਂ ਨੇ ਵੀ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਈਆਂ ਨੇ। ਤੇ ਕਈ ਮਾਲਵੇ ਦੇ ਖੇਤਰ ਦੀ ਜੇ ਗੱਲ ਕਰੀਏ ਤਾਂ ਮਾਲਵੇ ਦੇ ਖੇਤਰ ਦੇ ਵਿੱਚ ਕਿਸਾਨ ਕਹਿੰਦੇ ਨੇ ਬੋਰਡ ਲਾਏ ਹੋਏ ਨੇ ਭਈ ਬੀਜੇਪੀ ਵਾਲੇ ਨਾ ਵੜਨ ਇੱਥੇ। ਤੋ ਜਿਸ ਢੰਗ ਨਾਲ ਲੁਧਿਆਣੇ ਤੋਂ ਵੀ ਬੀਜੇਪੀ ਵਾਲਿਆਂ ਨੇ ਰਵਨੀਤ ਸਿੰਘ ਬਿੱਟੂ ਨੂੰ ਟਿਕਟ ਦਿੱਤੀ ਹੈ ਤੇ ਕਿਤੇ ਨਾ ਕਿਤੇ ਜਿਹੜੇ ਲੋਕਲ ਹੈਗੇ ਨੇ ਆਗੂ, ਸਿਰ ਕੜਵੇਂ ਆਗੂ, ਜਿਹੜੀ ਇਹ ਆਸ ਲਾਈ ਬੈਠੇ ਸੀਗੇ ਕਿ ਸਾਨੂੰ ਸ਼ਾਇਦ ਟਿਕਟ ਦੇ ਦੇ ਬੀਜੇਪੀ, ਤੇ ਜ਼ੋਰ ਆਪਣਾ ਪੂਰਾ ਲਾ ਰਹੇ ਸੀ, ਦਿੱਲੀ ਵੀ ਕਾਫੀ ਦੇਰ ਤੱਕ ਬੈਠੇ ਰਹੇ ਉਹ ਆਗੂ, ਉਹ ਵੀ ਕਿਤੇ ਨਾ ਕਿਤੇ ਨਾਰਾਜ਼ਗੀ ਦੀ ਗੱਲ ਚੱਲ ਰਹੀ ਹੈ। ਹੁਣ ਆਪਾਂ ਉਸੇ ਤਰੀਕੇ ਨਾਲ ਗੁਰਦਾਸਪੁਰ ਹਲਕੇ ਦੀ ਗੱਲ ਕਰੀਏ ਤੇ ਤੁਹਾਨੂੰ ਪਤਾ ਗੁਰਦਾਸਪੁਰ ਹਲਕੇ ਦੇ ਵਿੱਚ ਵਿਨੋਦ ਖੰਨਾ ਜਦੋਂ ਜਿੱਤੇ ਸੀ, ਉਹਨਾਂ ਨੇ ਕਾਂਗਰਸ ਦੇ ਗੜ੍ਹ ਦੇ ਵਿੱਚ ਆ ਕੇ ਜਿਹੜੀ ਸੀਗੀ ਉਹ ਪੂਰੀ ਆਪਣਾ ਤੜ ਜਿਹੜੀ ਰੱਖੀ ਸੀਗੀ ਔਰ ਪੂਰੀ ਤਰ੍ਹਾਂ ਨਾਲ ਜਿੱਤੇ ਸੀਗੇ, ਪੂਰੀ ਸੇਧ ਮਾਰ ਕੀਤੀ ਸੀ ਕਾਂਗਰਸ ਦੇ ਗੜ੍ਹ ਦੇ ਵਿੱਚ। ਤੇ ਉਦੋਂ ਉਹ ਉੱਥੇ ਕੰਮ ਕਰਦੇ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਧਰਮ ਪਤਨੀ ਦੇ ਬਿਆਨ ਆਏ ਪਿੱਛੇ ਜਿਹੇ ਕਿ ਦੇਖੋ ਮੈਂ ਵੀ ਚੋਣਾਂ ਲੜਨ ਦੀ ਜਿਹੜੀ ਹੈਗੀ ਇੱਛੁਕ ਹੈਗੀ ਆ ਤੇ ਕਈ ਉੱਥੇ ਹੋਰ ਵੀ ਜਿਹੜੇ ਜਿਸ ਢੰਗ ਨਾਲ ਸਵਰਨ ਸਿੰਘ ਸਲਾਰੀਆ ਹੋਰੀ ਕਾਂਗਰਸ ਦੇ ਬੜੇ ਵੱਡੇ ਆਗੂ ਰਹੇ ਨੇ ਤੇ ਉਹ ਵੀ ਕਿਤੇ ਨਾ ਕਿਤੇ ਆਸ ਲਾਈ ਬੈਠੇ ਸੀਗੇ ਕਿ ਉਹਨਾਂ ਨੂੰ ਸ਼ਾਇਦ ਟਿਕਟ ਮਿਲ ਜੇ, ਪਰ ਟਿਕਟ ਜਿਹੜੀ ਹੈ ਉਹ ਸੁਜਾਨਪੁਰ ਹਲਕੇ ਤੋਂ ਉੱਥੋਂ ਦੇ ਜਿਹੜੇ MLA ਸੀਗੇ, ਤਿੰਨ ਵਾਰੀ ਰਹਿ ਚੁੱਕੇ ਨੇ, ਦਿਨੇਸ਼ ਸਿੰਘ ਬੱਬੂ, ਉਹਨਾਂ ਨੂੰ ਟਿਕਟ ਜਿਹੜੀ ਹੈ ਮਿਲੀ ਹੈ।
ਜੀ, ਜੀ
ਤਾਂ ਸੋ ਇਹ ਪਤਾ ਲੱਗਿਆ ਕਿ ਸ਼ਾਇਦ ਜਿਹੜੀ ਕਵਿਤਾ ਹੈਗੇ ਖੰਨਾ, ਉਹਨਾਂ ਦੇ ਧਰਮ ਪਤਨੀ, ਉਹਨਾਂ ਨੇ ਪਿੱਛੇ ਜੀ ਇਹ ਵੀ ਕਿਹਾ ਸੀਗਾ ਕਿ ਉਹ ਦੇਖੋ ਉਹ ਚੋਣ ਲੜਨ ਦੇ ਹੈਗੇ ਨੇ ਇੱਛੁਕ, ਗੁਰਦਾਸਪੁਰ ਦੇ ਲੋਕਾਂ ਦੀ ਸੇਵਾ ਲਈ ਉਹ ਹਮੇਸ਼ਾ ਤਿਆਰ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਵਿਨੋਦ ਖੰਨਾ ਹੋਰਾਂ ਦੇ ਨਾਲ ਕਾਫੀ ਇਸ ਹਲਕੇ ਦੀ ਸੇਵਾ ਕੀਤੀ, ਉਹਨਾਂ ਦਾ ਜੋ ਕਹਿਣਾ।
ਜੀ ਜੀ ਜੀ।
ਤੇ ਹੋ ਸਕਦਾ ਆਜ਼ਾਦ ਵੀ ਖੜ ਸਕਦੇ ਨੇ, ਜੋ ਗੱਲਾਂ ਪਿੱਛੇ ਜੀ ਚੱਲੀਆਂ ਸੀ। ਤੇ ਪਰ ਹੁਣ ਪਤਾ ਲੱਗਿਆ ਕਿ ਉਹ ਅਕਾਲੀ ਦਲ ਦੇ ਕਈ ਆਗੂਆਂ ਨਾਲ ਉਹ ਬੈਠਕ ਕਰ ਰਹੇ ਨੇ ਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਕਾਲੀ ਦਲ ਗੁਰਦਾਸਪੁਰ ਦੇ ਹਲਕੇ ਤੋਂ ਖੜਾ ਕਰ ਦੇਣ। ਸੋ ਇਸ ਵੇਲੇ ਜੋ ਗੱਲਬਾਤ ਚੱਲ ਰਹੀ ਹੈ, ਚੀਜ਼ਾਂ ਚੱਲੀਆਂ, ਕਿਤੇ ਨਾ ਕਿਤੇ ਜਿਹੜੀਆਂ ਇੱਧਰ ਦੀਆਂ ਉੱਧਰ ਦੀਆਂ ਗੱਲਾਂ ਮਤਲਬ ਹੁੰਦੀਆਂ ਵੀ ਇੱਕ ਕੈਂਡੀਡੇਟ ਜਿਹੜਾ ਹੈਗਾ ਜਾਂ ਆਗੂ ਆ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਜਾ ਰਿਹਾ, ਤੇ ਦੂਜੇ ਪਾਸੇ ਜਿਹੜੀਆਂ ਪਾਰਟੀ ਦੀਆਂ ਵਿਚਲੀਆਂ ਜਿਹੜੀਆਂ ਹੈਗੀਆਂ ਨੇ ਤਰੇੜਾਂ, ਉਹ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ ਨੇ।
ਜੀ ਹਾਂਜੀ ਜੀ ਹਾਂਜੀ। ਇਹ ਜਿਹੜੇ ਤਰੇੜਾਂ ਹੈਗੀਆਂ, ਸ਼ਾਇਦ ਉਹਨਾਂ ਕਰਕੇ ਹੀ ਜਿਹੜੀ ਪਾਰਟੀ, ਜਿਹੜੇ ਵਿਧਾਇਕ ਹੈਗੇ ਨੇ ਜਾਂ ਜੋ ਵੀ ਲੀਡਰ ਹੈਗੇ ਨੇ, ਜਿਹੜੇ ਇੱਕ ਪਾਰਟੀ ਨੂੰ ਛੱਡ ਕੇ ਜਾਂ ਆਪਣੀ ਪਾਰਟੀ ਨੂੰ ਛੱਡ ਕੇ ਦੂਜੇ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਿਤੇ ਨਾ ਕਿਤੇ ਆਪਣਾ ਹੀ ਕਲੇਸ਼ ਹੈਗਾ ਉਹਨਾਂ ਦਾ।
ਦੇਖੋ, ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਜੀ,
ਜਾਂ ਸਿਰਫ ਇਹੀ ਜੋ ਲੋਕੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੀ ਖਬਰਾਂ ਆਉਂਦੀਆਂ ਨੇ ਕਿ ਇਹਨਾਂ ਨੂੰ ਜਿਸ ਚੋਗੇ ਦੀ ਗੱਲ ਵੀ ਤੁਸੀਂ ਕੀਤੀ ਸੀ ਕਿ ਆਪਣੀ ਮਰਜ਼ੀ ਇਹਨਾਂ ਦੀ ਜਾਂ ਫਿਰ ਚੋਗਾ ਪਾਇਆ ਹੈ। ਤੇ ਹੁਣ ਹੀ ਬੀਤੇ ਦਿਨ ਵਿਧਾਇਕ ਸ਼ੀਨਾ ਜੀ ਨੇ ਵੀ ਇਲਜ਼ਾਮ ਲਾਏ ਸੀਗੇ ਕਿ ਕਰੋੜਾਂ ਰੁਪਈਆ ਦੀ ਆਫਰ ਆਈ ਸੀਗੀ।
ਦੇਖੋ ਉਹ ਆਫਰ ਜਿਹੜੀ ਆਈ ਸੀ, ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਤਿੰਨਾਂ ਵਿਧਾਇਕਾਂ ਨੇ ਕੀਤੀ ਸੀ, ਸਹੀ ਹੈ ਗਲਤ ਆ ਉਹ ਤੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਉਹਨਾਂ ਨੇ ਦੋ ਵਿਧਾਇਕਾਂ ਨੇ, ਇੱਕ ਜਲਾਲਾਬਾਦ ਤੋਂ ਸੀ ਕੰਬੋਜ ਹੁਰੀ, ਗੋਲਡੀ ਕੰਬੋਜ, ਤੇ ਇੱਕ ਬੀਬੀ ਛੀਨਾ ਹੋਰਾਂ ਨੇ ਵੀ ਜਿਹੜੀ ਥਾਣੇ ਦੇ ਵਿੱਚ ਮਾਮਲਾ ਦਰਜ ਕਰਾਇਆ ਸੀ, ਕਿਸੇ ਸੇਵਕ ਸਿੰਘ ਹੋਰਾਂ ਨੇ ਉਹਨਾਂ ਨੂੰ ਗੱਲ ਕਹੀ ਹੈ ਵੀ ਤੁਸੀਂ ਆ ਜਾਓ, ਕਰੋੜਾਂ ਦੀ ਆਫਰ ਕੀਤੀ ਹੈ ਵੀ ਤੁਹਾਨੂੰ ਟਿਕਟ ਦੇ ਦਾਂਗੇ, ਸਿਕਿਉਰਿਟੀ ਦੇ ਦਾਂਗੇ, ਠੀਕ ਹੈ।
ਜੀ ਜੀ ਜੀ
ਹੁਣ ਉਹ ਸਹੀ ਹੈ ਗਲਤ ਹੈ ਉਹਦੇ ਵਾਸਤੇ ਅਸੀਂ ਨਹੀਂ ਕਹਿ ਸਕਦੇ, ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਾਂ ਫਿਰ ਕੋਰਟ ਨੇ ਡਿਸਾਈਡ ਕਰਨਾ ਹੁੰਦਾ ਸਹੀ ਕੀ ਹੈ ਗਲਤ ਕੀ ਹੈ, ਜਾਂ ਇਹਦੇ ਵਾਸਤੇ ਅਸੀਂ ਕਿਹੜਾ ਦੇਖਿਆ।
ਜੀ
ਪਰ ਇਸ ਢੰਗ ਨੇ ਜਿਹੜੀਆਂ ਚੀਜ਼ਾਂ ਇੱਕ ਦੂਜੇ ਦੇ ਦੋਸ਼ ਲੱਗ ਰਹੇ ਨੇ, ਹੁਣ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਆਗੂ ਨੇ ਉਹ ਇੱਕ ਦੂਜੇ ਤੇ ਦੋਸ਼ ਲਾ ਰਹੇ ਕਿ ਪੈਰਾਸ਼ੂਟ।
ਜੀ
ਹੁਣ ਪਟਿਆਲੇ ਦੀ ਜੇ ਗੱਲ ਕਰ ਲਈਏ, ਜਿਸ ਤਰ੍ਹਾਂ ਢੰਗ ਨਾਲ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਪਟਿਆਲੇ ਤੋਂ ਕਾਂਗਰਸ ਨੇ ਉਮੀਦਵਾਰ ਦੇ ਤੌਰ ਤੇ ਖੜਾ ਕੀਤਾ, ਦੂਜੇ ਪਾਸੇ ਉੱਥੇ ਪੰਜ ਜਿਹੜੇ ਹੈਗੇ ਅਸੈਂਬਲੀ ਕੰਸਟੀਚੁਐਂਸੀ ਦੇ ਜਿਹੜੇ ਪੰਜ ਇੰਚਾਰਜ ਨੇ ਕਾਂਗਰਸ ਦੇ, ਉਹਨਾਂ ਨੇ ਮੋਰਚਾ ਖੋਲ੍ਹਣ ਦੀ ਗੱਲ ਕੀਤੀ ਸੀ ਵੀ ਨਹੀਂ ਇਹ ਪੈਰਾਸ਼ੂਟ ਦੇ ਰਾਹੀਂ ਸਾਡੇ 'ਚ ਆ ਰਹੇ ਨੇ।
ਜੀ। ਜੀ
ਹੁਣ ਦੇਖੋ ਪਤਾ ਗੱਲ ਕੀ ਆ, ਮੰਨ ਲਓ ਇੱਕ ਪਾਰਟੀ ਵਰਕਰ ਹੈ ਜਾਂ ਪਾਰਟੀ ਦਾ ਆਗੂ ਹੈ, ਉਹ ਕਈ ਸਾਲਾਂ ਤੋਂ ਪਾਰਟੀ ਦੀ ਸੇਵਾ ਕਰ ਰਿਹਾ, ਉਹ ਇਸ ਆਸ ਨਾਲ ਸੇਵਾ ਕਰਦਾ ਕਿਤੇ ਨਾ ਕਿਤੇ ਸ਼ਾਇਦ ਮੈਨੂੰ ਪਾਰਟੀ ਟਿਕਟ ਦੇ ਦੇ, ਐਮਐਲਏ ਦੀ ਟਿਕਟ ਦੇ ਦੇ, ਐਮਪੀ ਦੀ ਟਿਕਟ ਦੇ ਦੇ।
ਜੀ
ਪਰ ਜਦੋਂ ਪਾਰਟੀ ਦੇ ਇੱਕ ਡਿਸੀਜਨ ਹੁੰਦੇ ਨੇ ਕਿ ਪਾਰਟੀ ਕੀ ਕਰਦੀ ਹੈ ਕਿ ਇਹ ਇਸ ਬੰਦੇ ਦਾ ਪ੍ਰਭਾਵ ਵਧੀਆ ਹੈਗਾ ਲੋਕਾਂ ਦੇ ਵਿੱਚ ਤੇ ਇਹ ਪਾਰਟੀ ਜਿਹੜਾ ਬੰਦਾ ਹੈਗਾ ਇੱਕ ਪਾਰਟੀ ਛੱਡ ਕੇ ਆਪਣੀ ਸਾਡੀ ਪਾਰਟੀ 'ਚ ਆ ਰਿਹਾ, ਤੇ ਉਹਦੇ ਨਾਲ ਕੀ ਹੁੰਦਾ, ਜੇ ਮੰਨ ਲਓ ਪਾਰਟੀ ਇਹੋ ਜਿਹੇ ਪੈਰਾਸ਼ੂਟ ਲਾ ਕੇ ਕਿਸੇ ਬੰਦੇ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਕੇ ਉਹਨੂੰ ਟਿਕਟ ਦੇ ਦਿੰਦੀ ਹੈ, ਤੇ ਕੁਦਰਤੀ ਗੱਲ ਹੈ ਕਿ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਦੀ ਨਾਰਾਜ਼ਗੀ ਜ਼ਾਹਰ ਹੋਣਾ ਤੇ ਕੁਦਰਤੀ ਗੱਲ ਹੈ।
ਜੀ ਨਾਰਾਜ਼ਗੀ ਜ਼ਾਹਿਰ ਹੋ ਜਾਣੀ। ਬਿਲਕੁਲ। ਵਰਿੰਦਰ ਜੀ, ਅਗਲੀ ਗੱਲ ਕਰ ਲੈਂਦੇ ਹਾਂ ਕਿ ਮਾਨਯੋਗ ਹਾਈ ਕੋਰਟ ਦੇ ਵੱਲੋਂ ਡੀਜੀਪੀ ਪੰਜਾਬ ਅਤੇ ਹੋਮ ਮਿਨਿਸਟਰੀ ਦੇ ਜਿਹੜੇ ਚੀਫ ਸੈਕਟਰੀਏਟ ਹੈਗੇ ਨੇ, ਉਹਨਾਂ ਨੂੰ ਜੁਰਮਾਨਾ ਲਾਇਆ ਗਿਆ ਹੈ। ਇਹਦਾ ਕੀ ਕਾਰਨ ਵੀ, ਅਜਿਹਾ ਕੀ ਹੋ ਗਿਆ ਕਿ ਹਾਈ ਕੋਰਟ ਨੂੰ ਜੁਰਮਾਨਾ ਲਗਾਉਣਾ ਪੈ ਗਿਆ?
ਦੇਖੋ, ਮਾਮਲਾ ਇਹ ਹੈ ਕਿ ਉੱਥੇ ਨਾ ਜੀ ਹੈਗੇ ਰਕੇਸ਼ ਕੁਮਾਰ ਹੈਗੇ ਨੇ ਇੱਕ, ਰਕੇਸ਼ ਕੁਮਾਰ ਹੋਣਾ ਨੇ ਇੱਕ ਪਟੀਸ਼ਨ ਲਾਈ ਹੈ, Rakesh Kumar and other through its advocate ਜਿਹੜੇ ਹੈਗੇ ਅਰਜੁਨ ਸ਼ੁਕਲਾ, ਉਹਨਾਂ ਨੇ ਮਾਨਯੋਗ ਹਾਈ ਕੋਰਟ 'ਚ ਪਟੀਸ਼ਨ ਲਾਈ ਸੀ ਕਿ ਪੰਜਾਬ ਸਰਕਾਰ ਨੇ ਹੋਮ ਜਿਹੜੇ ਡਿਪਾਰਟਮੈਂਟ ਹੈ, ਗ੍ਰਹਿ ਮਹਿਕਮਾ ਜਿਹਨੂੰ ਕਹਿੰਦੇ ਨੇ, 7416 ਪੋਸਟਾਂ ਕੱਢੀਆਂ ਸੀ ਕਾਂਸਟੇਬਲ ਦੀਆਂ, ਜਿਹਦੇ 'ਚ ਕੀ ਸੀਗਾ ਕਿ 2% ਜਿਹੜਾ ਕੋਟਾ ਉਹਨਾਂ ਨੇ ਮੁਲਾਜ਼ਮਾਂ ਦੇ, ਪੁਲਿਸ ਮੁਲਾਜ਼ਮਾਂ ਦੇ ਬੱਚਿਆਂ ਵਾਸਤੇ ਰੱਖਿਆ ਸੀ।
ਜੀ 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 ਹੂੰ ਜੀ
ਹੁਣ ਉਹਦੇ 'ਚ ਕੀ ਸੀਗਾ, ਉਹ ਸਪਸ਼ਟ ਨਹੀਂ ਸੀ। ਜਦੋਂ ਉਹਨਾਂ ਨੇ ਅਪਲਾਈ ਕਰਨਾ ਸੀ ਉਹ ਮੁਲਾਜ਼ਮਾਂ ਦੇ ਬੱਚਿਆਂ ਨੇ ਆਪਣੇ ਬੱਚਿਆਂ ਵਾਸਤੇ, ਤਾਂ ਉਹ ਸਪਸ਼ਟ ਨਹੀਂ ਸੀ ਭਈ ਇਹ ਕਿਸ ਢੰਗ ਨਾਲ ਅਪਲਾਈ ਕਰਨਾ। ਤੇ ਉਹਦੇ 'ਚ ਕੋਈ ਜਦੋਂ ਆਪਾਂ ਕੰਪਿਊਟਰ ਦੇ ਵਿੱਚ ਕੋਈ ਚੀਜ਼ ਭਰਦੇ ਆ ਨਾ, ਤਾਂ ਪਤਾ ਹੁੰਦਾ, ਸਪਸ਼ਟ ਹੁੰਦੀ ਚੀਜ਼ ਵੀ ਇਹ ਕੋਟਾ ਹੈ, ਇੱਥੇ ਕਲਿੱਕ ਕਰ ਦਿਓ, ਤਾਂ ਉਹਨਾਂ ਨੇ ਅਪਲਾਈ ਕਰਤਾ ਸੀਗਾ।
ਹਾਂਜੀ, ਬਿਲਕੁਲ
ਬਾਅਦ ਚੋਂ ਡੀਜੀਪੀ ਦਫ਼ਤਰ ਤੋਂ ਹੁਕਮ ਹੋਇਆ ਸੀਗਾ ਭਾਈ ਪ੍ਰਮਾਣ ਪੱਤਰ ਜਿਹੜੇ ਆ ਉਹ ਜਾਰੀ ਕੀਤੇ ਜਾਣਗੇ ਭਈ ਇਹ ਲਾ ਕੇ, ਕਿਉਂਕਿ ਜਨਰਲ ਆਮ ਸ਼੍ਰੇਣੀ ਜਨਰਲ ਸ਼੍ਰੇਣੀ 'ਚ ਉਹਨਾਂ ਨੇ ਅਪਲਾਈ ਕਰਤਾ।
ਜੀ ਹਾਂਜੀ ਜੀ
ਮੁੜ ਕੇ ਡੀਜੀਪੀ ਆਫਿਸ ਤੋਂ ਹੁਕਮ ਹੋ ਗਿਆ ਵੀ ਜਿਹੜੇ ਹੈਗੇ ਆ ਉਹ ਸਰਟੀਫਿਕੇਟ ਪ੍ਰੂਫ ਦੇ ਤੌਰ ਤੇ ਕੈਟਾਗਰੀ ਸਰਟੀਫਿਕੇਟ ਕਿ ਤੁਸੀਂ EMPLOYEE ਹੈਗੇ ਹੋ ਪੰਜਾਬ ਪੁਲਿਸ ਦੇ, ਤੇ ਉਹ ਸਰਟੀਫਿਕੇਟ ਤੁਹਾਨੂੰ ਨਾਲ ਲਾਣੇ ਪੈਣਗੇ।
ਹਾਂਜੀ ਜੀ ਬਿਲਕੁਲ
ਉਹ ਸਰਟੀਫਿਕੇਟ ਜਿਹੜੇ ਹੈਗੇ ਸੀ ਉਹਨਾਂ ਨੇ ਮੁਲਾਜ਼ਮਾਂ ਨੇ ਜਿਹੜਾ ਨੇ ਅਪਲਾਈ ਕੀਤਾ ਸੀ ਆਪਣੇ ਬੱਚਿਆਂ ਦੇ ਲਈ, ਤੇ ਉਹਨਾਂ ਨੇ ਜਦੋਂ ਸਰਟੀਫਿਕੇਟ ਉੱਥੇ ਲਾ ਤੇ ਐਪਲੀਕੇਸ਼ਨ ਦਿੱਤੀ ਵੀ ਸਾਡੀ ਕੈਟਾਗਰੀ ਚੇਂਜ ਕੀਤੀ ਜਾਵੇ, ਜਨਰਲ ਤੋਂ ਸਾਡੀ ਮੁਲਾਜ਼ਮਾਂ ਦੀ ਕੈਟਾਗਰੀ ਚੇਂਜ ਕੀਤੀ ਜਾਵੇ ਜਿਹੜੇ ਅਸੀਂ ਆਪਣੇ ਬੱਚਿਆਂ ਦੇ ਲਈ ਅਪਲਾਈ ਕਰਨੇ ਨੇ।
ਜੀ ਚੇਂਜ ਕੀਤੀ ਜਾਵੇ।
ਉਹ ਐਪਲੀਕੇਸ਼ਨ ਜਿਹੜੀ ਆ ਉਹ ਨਹੀਂ ਉਹਦੇ ਤੇ ਸੁਣਵਾਈ ਹੋਈ, ਤੇ ਫਿਰ ਪਟੀਸ਼ਨਰ ਪਿੱਛੇ ਜੀ ਕੀ ਹੋਇਆ ਸੀ, ਐਪਲੀਕੇਸ਼ਨ ਪਟੀਸ਼ਨਰਸ ਨੇ ਲਾਤੀ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਸੀਗਾ ਪਿਛਲੇ ਸਾਲ ਜਨਵਰੀ 4 ਮਹੀਨੇ ਦਾ ਸਮਾਂ ਦਿੱਤਾ ਸੀ ਵੀ ਜੋ ਜੋ ਵੀ ਕਮੀਆਂ ਪੇਸ਼ੀਆਂ ਹੈਗੀਆਂ ਨੇ ਉਹ ਕੈਟਾਗਰੀ ਚੇਂਜ ਕਰਕੇ ਤੁਸੀਂ ਇਹਨਾਂ ਦੀ ਐਪਲੀਕੇਸ਼ਨ ਅਸੈਪਟ ਕਰ ਲਓ।
ਜੀ ਜੀ ਬਿਲਕੁਲ
ਸੋ ਫਿਰ ਉਸ ਤੋਂ ਬਾਅਦ ਇਹਨਾਂ ਨੇ ਪਟੀਸ਼ਨਰ ਨੇ ਫਿਰ ਜਿਹੜੀ ਹੈ ਉਹ ਪਟੀਸ਼ਨ ਲਾਤੀ ਤੇ ਸਾਡੀ ਜਿਹੜੀ ਹੈ ਗੱਲਬਾਤ ਸੁਣੀ ਜੇ, ਔਰ ਅਜੇ ਤੱਕ ਇਹ ਜਿਹੜੀ ਚੀਜ਼ ਹੈਗੀ ਹੈ ਕਿਤੇ ਨਾ ਕਿਤੇ ਸਰਕਾਰ ਨੂੰ ਨੋਟਿਸ ਭੇਜਿਆ ਸਰਕਾਰ ਨੂੰ ਇਹਨਾਂ ਨੇ ਪਟੀਸ਼ਨਰ ਨੇ ਵੀ ਇਹ ਜਿਹੜੀ ਹੈ ਫੁੱਲਫਿਲ ਕੀਤੀ ਜਾਵੇ ਜਿਹੜੀ ਸਾਡੀ ਰਿਕੁਆਇਰਮੈਂਟ ਹੈਗੀ ਹੈ, ਨਾ।
ਜੀ ਜੀ
ਉਸ ਤੋਂ ਬਾਅਦ ਕੀ ਹੋਇਆ ਕਿ ਹਾਈ ਕੋਰਟ ਦੇ ਵਿੱਚ ਮਹਿਕਮੇ ਨੇ ਜਵਾਬ ਭੇਜਿਆ ਭਈ ਇਹਨਾਂ ਨੇ ਜਿਹੜੀਆਂ ਪ੍ਰਮਾਣ ਪੱਤਰ ਜਾਂ ਸਰਟੀਫਿਕੇਟ ਲਾਏ ਸੀ, ਉਹ ਕਾਫੀ ਦੇਰੀ ਨਾਲ ਲਾਏ ਸੀ, ਜਿਸ ਨੂੰ ਦੇਖਦੇ ਹੋਏ ਪਟੀਸ਼ਨਰ ਫਿਰ ਜਦੋਂ ਐਪਲੀਕੇਸ਼ਨ ਇੱਥੇ ਹਾਈ ਕੋਰਟ 'ਚ ਗਏ ਤੇ ਹਾਈ ਕੋਰਟ ਨੇ ਗ੍ਰਹਿ ਸਕੱਤਰ ਨੂੰ ਤੇ ਦੂਸਰੇ ਪਾਸੇ ਡੀਜੀਪੀ ਹੋਰਾਂ ਨੂੰ 25,000 ਰੁਪਏ ਦਾ ਜੁਰਮਾਨਾ ਲਾਇਆ ਤੇ ਤਰੀਕ ਜਿਹੜੀ ਦਿੱਤੀ ਹੈ ਉਹ ਮੇਰੇ ਖਿਆਲ 4 ਜੁਲਾਈ ਦਿੱਤੀ ਹੈ, ਸੁਣਵਾਈ ਅਗਲੀ ਹੈ ਤੇ ਹਾਜ਼ਰ ਹੋਣ ਨੂੰ ਕਿਹਾ।
ਜੀ ਜੀ ਜੀ।
ਸੋ ਇਹ ਸਾਰਾ ਮਾਮਲਾ ਪੂਰਾ।
ਅਵਿੰਦਰ ਜੀ, ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਇਹ ਭਾਰਤ ਦੇ ਉੱਪਰ ਇੱਕ ਵਾਰ ਪਾਕਿਸਤਾਨ ਦੇ ਵੱਲੋਂ ਫਿਰ ਤੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਾਰਤੀ ਖੁਫੀਆ ਏਜੰਸੀ ਦੇ ਵੱਲੋਂ ਪਾਕਿਸਤਾਨ ਦੇ ਵਿੱਚ 20 ਅੱਤਵਾਦੀਆਂ ਨੂੰ ਮਾਰ ਗਿਰਾਇਆ ਗਿਆ। ਕਿੰਨੀ ਕੁ ਸੱਚਾਈ ਇਸ ਖਬਰ ਦੇ ਵਿੱਚ ਤੇ ਕੀ ਮਾਜਰਾ ਕੀ ਹੈ?
ਸੱਚਾਈ ਦੇ ਦੋਸ਼ ਲੱਗੇ ਆ ਜੀ। ਦੇਖੋ, ਇੱਕ ਅਖਬਾਰ ਹੈਗੀ ਹੈ ਦਾ ਗਾਰਡੀਅਨ, ਯੂਕੇ ਤੋਂ ਛਪਦੀ ਹੈ।
ਜੀ ਜੀ ਬਿਲਕੁਲ।
ਉਸ ਅਖਬਾਰ ਨੇ ਖਬਰ ਛਾਪੀ ਹੈ ਕਿ ਆ ਤੁਹਾਨੂੰ ਪਤਾ ਹੋਣਾ ਪਿੱਛੇ ਜੀ ਆ 14 ਫਰਵਰੀ 2019 ਦੇ ਵਿੱਚ ਪੁਲਵਾਮਾ ਅਟੈਕ ਹੋਇਆ ਸੀ ਤੇ ਸਾਡੇ 40 ਦੇ ਕਰੀਬ ਜਵਾਨ ਜਿਹੜੇ ਉਹ ਸ਼ਹੀਦ ਹੋ ਗਏ ਸੀ।
ਹਾਂਜੀ। ਅਟੈਕ ਹੋਇਆ ਸੀਗਾ, ਬਿਲਕੁਲ। ਸ਼ਹੀਦ ਹੋ ਗਏ। ਜੀ।
ਉਸ ਤੋਂ ਬਾਅਦ ਸਾਰੀ ਜੋ ਇਹ ਅਖਬਾਰ ਦੇ ਵਿੱਚ ਦੋਸ਼ ਲਾਇਆ ਗਿਆ ਭਾਰਤ ਦੇ ਉੱਤੇ ਕਿ ਉਸ ਤੋਂ ਬਾਅਦ ਸਾਰੀ ਵਿਉਂਤਬੰਦੀ ਕਰਨੀ ਸ਼ੁਰੂ ਕਰ ਦਿੱਤੀ ਤੇ 2000 ਤੋਂ ਬਾਅਦ ਸਾਲ ਤੱਕ ਸਮਝ ਲਓ ਕਿ 20 ਦੇ ਕਰੀਬ ਜਿਹੜੇ ਹੈਗੇ ਆ ਉਹ ਅੱਤਵਾਦੀ ਉਹ ਮਾਰ ਦਿੱਤੇ ਗਏ ਨੇ ਤੇ ਇਹਦੇ 'ਚ ਭਾਰਤ ਦਾ ਰਾ ਦਾ ਰਿਸਰਚ ਐਂਡ ਐਨਾਲਿਸਿਸ ਵਿੰਗ ਜਿਹੜੀ ਹੈ ਇਹਦਾ ਹੱਥ ਹੈ।
ਜੀ ਜੀ ਹਾਂਜੀ ਜੀ
ਦੇਖੋ, ਰਾ ਜਿਸ ਢੰਗ ਨਾਲ ਆਪਾਂ ਫਿਲਮਾਂ ਵੀ ਹਾਲੀਵੁੱਡ ਦੀਆਂ ਦੇਖਦੇ ਹਾਂ, CIA ਹੈ ਜਾਂ KGB ਹੁੰਦੀ ਸੀ, KGB ਤੇ ਹੁਣ ਡਿਜ਼ੋਲਵ ਕਰਤੀ ਸੀ ਇਹਨਾਂ ਨੇ, 3 ਦਸੰਬਰ 1991 'ਚ ਡਿਜ਼ੋਲਵ ਕਰ ਦਿੱਤੀ ਸੀ।
ਜੀ ਜੀ।
ਹੁਣ ਉੱਥੇ FSB ਹੈ ਰਸ਼ੀਆ ਦੇ ਵਿੱਚ। ਕਾਫੀ ਇਹ ਜਿਹੜੀਆਂ ਏਜੰਸੀਆਂ ਨੇ, CIA ਜਾਂ ਮੋਸਾਦ ਹੋ ਗਿਆ ਜਾਂ ISI ਵੀ ਉਹਨਾਂ 'ਚ ਸਟਰੋਂਗ, ਐਸੀ ਗੱਲ ਨਹੀਂ ਖੁਫੀਆ ਏਜੰਸੀ 'ਚ ਆਉਂਦੀ ਹੈ।
ਜੀ
ਭਾਰਤ ਦੀ ਰਾ, ਇਹ ਦੋ ਤਰ੍ਹਾਂ ਦੀ ਏਜੰਸੀਜ਼ ਹੁੰਦੀਆਂ ਨੇ, ਜਿਸ ਤਰ੍ਹਾਂ CBI ਹੈ ਸਾਡੀ ਇੰਟਰਨਲ ਮੈਟਰ ਦੇਖਦੀ ਹੈ, ਹੈ ਨਾ, ਉੱਦਾਂ ਹੀ USA ਦੇ ਵਿੱਚ FBI ਜਿਹੜੀ ਇੰਟਰਨਲ ਮੈਟਰ ਦੇਖਦੀ ਹੈ, ਉਹਨਾਂ ਦੀ ਐਕਸਟਰਨਲ ਮੈਟਰ ਜਿਹੜੇ ਹੈਗੇ ਆ, ਬਾਹਰਲੀਆਂ ਜਿਹੜੇ ਹੈਗੇ ਉਹ ਖੁਫੀਆ ਏਜੰਸੀ CIA, ਸਾਡੀ ਰਾਅ ਹੈ, ਰਿਸਰਚ ਐਂਡ ਐਨਾਲਿਸਿਸ ਵਿੰਗ।
ਜੀ ਬਿਲਕੁਲ। ਜੀ ਜੀ ਬਿਲਕੁਲ।
ਇਹ 29 ਸਤੰਬਰ 1968 ਨੂੰ RN Rao ਤੇ ਉਸ ਵੇਲੇ ਸਾਡੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਣਾਂ ਨੇ ਇਹ ਸਥਾਪਨਾ ਕਰਵਾਈ ਸੀ ਰਾਅ ਦੀ। ਕਾਫੀ ਤਗੜੀ ਸਾਡੀ ਇਹ ਏਜੰਸੀ ਹੈਗੀ ਹੈ ਰਿਸਰਚ ਐਂਡ ਐਨਾਲਿਸਿਸ ਵਿੰਗ, ਬੜੇ ਵੱਡੇ ਵੱਡੇ ਕੰਮ ਕੀਤੇ ਨੇ। ਗੱਲਾਂ ਤੇ ਇਹ ਵੀ ਚੱਲਦੀਆਂ ਪਈਆਂ, ਜਿਸ ਢੰਗ ਨਾਲ ਦੋਸ਼ ਲਾਏ, ਕੈਨੇਡਾ ਨੇ ਵੀ ਦੋਸ਼ ਲਾਏ ਸੀ ਕਿ ਉੱਥੇ ਨਿੱਜਰ ਦਾ ਜਿਹੜਾ ਹੈਗਾ ਉਹ ਕਤਲ ਕਰਵਾ ਦਿੱਤਾ ਗਿਆ ਜੀ ਆਪਣੇ ਏਜੰਟ।
ਜੀ ਜੀ
ਦੱਸਿਆ ਜਾ ਰਿਹਾ ਵੀ ਇਹ ਜਿਸ ਢੰਗ ਨਾਲ ਫਿਲਮਾਂ ਵੀ, ਇੱਕ ਉਹ ਕਲਾਕਾਰ ਦੀ ਫਿਲਮ ਆਈ ਸੀ ਸਲੀਪਰ ਸੈੱਲ ਦੇ ਲਫ਼ਜ਼ ਤੁਸੀਂ ਸੁਣੇ ਹੋਣੇ ਆ ਵੀ ਭਾਰਤ ਨੇ ਵੀ ਆਪਣੇ ਸਲੀਪਰ ਸੈੱਲ ਜਿਹੜੇ ਉਹ ਛੱਡੇ ਸੀਗੇ।
ਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ, ਉਹ ਛੱਡੇ ਸੀਗੇ।
ਭਾਰਤ ਨੇ ਪਾਕਿਸਤਾਨ ਦੇ ਵਿੱਚ ਜੀ ਉੱਥੋਂ ਦੇ ਜਿਹੜੇ ਅੱਤਵਾਦੀ ਸੀ ਜਾਂ ਉੱਥੋਂ ਦੇ ਬਦਮਾਸ਼ ਸੀਗੇ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਪੈਸਾ ਦੇ ਕੇ ਪਾਕਿਸਤਾਨ ਦੇ ਖਿਲਾਫ ਹੀ ਜਿਹੜੇ ਕੰਮ ਕਰਵਾਏ ਨੇ।
ਜੀ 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 ਬਿਲਕੁਲ।
ਸੋ ਇਹੋ ਜਿਹੀਆਂ ਚੀਜ਼ਾਂ ਵੀ ਸੀਗੀਆਂ।
ਔਰ ਜਿਸ ਢੰਗ ਨਾਲ ਸਾਡੀ ਇਸ ਉਹਨਾਂ ਦੱਸਿਆ ਵੀ ਇਹ ਜਿਹੜੀ ਏਜੰਸੀ ਹੈਗੀ ਹੈ ਭਾਰਤ ਦੀ, ਇਹ ਦੂਸਰੇ ਕੰਟਰੀਆਂ 'ਚ ਜਾ ਕੇ ਤੇ ਇਸ ਢੰਗ ਨਾਲ ਅਸੈਸੀਨੇਸ਼ਨ, ਹਮਲਾ ਕਰ ਰਹੇ ਨੇ ਜਾਂ ਮਾਰ ਰਹੇ ਨੇ, ਇਹ ਭਾਰਤ ਦੇ ਉੱਤੇ ਗਾਰਡੀਅਨ ਵੱਲੋਂ ਖਬਰ ਛਪੀ ਹੈ।
ਜੀ
ਦੇਖੋ, ਗੱਲ ਇਹ ਹੈ, ਆਪਣੇ ਦੇਸ਼ ਵਾਸਤੇ ਕੋਈ ਵੀ ਬੰਦਾ, ਹੁਣ ਜੇ ਆਪਾਂ ਇਹ ਗੱਲ ਕਰੀਏ ਪਾਕਿਸਤਾਨ ਦੀ, ਹੁਣ ਪਾਕਿਸਤਾਨ ਦਾ ਤੁਸੀਂ ਇੱਕ ਫਿਲਮ ਵੀ ਆਈ ਸੀ ਤੇ ਉਹ ਇੱਕ ਮਾਮਲਾ ਵੀ ਬੜਾ ਧਿਆਨ 'ਚ ਹੋਇਆ ਸੀਗਾ, 2008 ਦੀ ਗੱਲ ਹੈ, ਕਸਾਬ ਤਾਜ ਦੇ ਉੱਤੇ ਅਟੈਕ ਕਰਤਾ ਸੀਗਾ, ਉਹ ਸਮੁੰਦਰ ਰਸਤੇ ਆਏ ਸੀਗੇ ਤਾਂ ਕਿਸ ਢੰਗ ਨਾਲ ਉਹ ਅਟੈਕ ਕੀਤਾ ਸੀ, ਕਿੰਨੇ ਬੇਗੁਨਾਹ ਮਾਰੇ ਗਏ ਸੀ ਦੇਸ਼ ਦੇ।
ਜੀ ਬਿਲਕੁਲ ਜੀ ਹਾਂਜੀ, ਬਹੁਤ ਜ਼ਿਆਦਾ, ਬਿਲਕੁਲ
ਸੋ ਉਹ ਉੱਥੇ ਭੁੱਖਮਰੀ ਬਹੁਤ ਜ਼ਿਆਦਾ ਪਾਕਿਸਤਾਨ ਦੇ ਵਿੱਚ, ਉੱਥੇ ਲੋਕ ਜਿਹੜੇ ਨੇ ਉਹ ਆਪਣੀਆਂ ਸਰਕਾਰਾਂ ਤੋਂ ਵੀ ਸਮਝ ਲਓ ਕਿ ਉੱਥੇ ਆਰਮੀ ਦਾ ਜਿਹੜਾ ਹੈਗਾ ਸਾਰਾ ਗ੍ਰਿਪ ਬਣਿਆ ਹੋਇਆ।
ਬਹੁਤ ਤੰਗ ਜੀ
ਦੇਖੋ, ਮੈਂ ਇਹ ਗੱਲ ਕਰਦਾ ਕਿ ਪਾਕਿਸਤਾਨ ਦੀ ਆਵਾਮ ਮਾੜੀ ਨਹੀਂ ਹੈ, ਬਹੁਤ ਚੰਗੀ ਆਵਾਮ ਹੈ ਸਾਡੇ ਭਾਰਤ ਦੀ ਵੀ।
ਜੀ
ਮੈਂ ਤੇ ਕਹਿੰਦਾ ਕਿ ਪਾਕਿਸਤਾਨ ਜਿਹੜਾ ਹੈਗਾ, ਕਿੰਨੀ ਸੋਹਣੀ ਗੱਲ ਹੁੰਦੀ ਪਾਕਿਸਤਾਨ ਹੁੰਦਾ ਸਾਡੇ ਦੇਸ਼ ਦੇ ਵਿੱਚ ਹੀ ਹੁੰਦਾ, ਅੱਜ ਅਖੰਡ ਭਾਰਤ ਹੁੰਦਾ, ਪਾਕਿਸਤਾਨ ਵੀ ਸਾਡਾ ਹੀ ਹੁੰਦਾ ਹਿੱਸਾ, ਕਿੰਨੀ ਵਧੀਆ।
ਬਿਲਕੁਲ
ਪਰ ਇਹ ਪਾਕਿਸਤਾਨ ਜਿਹੜਾ ਬਣਿਆ ਉਹ ਸਾਡੇ ਕਈ ਲੀਡਰਾਂ ਦੀ ਕਮਜ਼ੋਰੀ, ਲੀਡਰਾਂ ਦੀ ਗਲਤੀ, ਲੀਡਰਾਂ ਦੀ ਜਿਹੜੀ ਕੁਰਸੀ ਦੀ ਜਿਹੜੀ ਹੈਗੀ ਆ ਉਹ
ਜੀ
ਮਤਲਬ ਜਿਸ ਢੰਗ ਨਾਲ ਆਪਾਂ ਗੱਲ ਵੀ ਕੁਰਸੀ ਕਰਕੇ ਉਹਨਾਂ ਨੇ ਸਾਰੀਆਂ ਚੀਜ਼ਾਂ ਕੀਤੀਆਂ ਨੇ, ਦੇਸ਼ ਦੀ ਵੰਡ ਹੋ ਗਈ, ਪਤਾ ਸਭ ਨੂੰ ਹੀ ਹੈ।
ਬਿਲਕੁਲ ਹਾਂਜੀ
ਸੋ ਆਵਾਮ ਦੀ ਗੱਲ ਨਹੀਂ ਹੁੰਦੀ, ਉੱਥੋਂ ਦੀਆਂ ਸਰਕਾਰਾਂ ਕੀ ਕੁਝ ਕਰਾਉਂਦੀਆਂ ਨੇ, ਸਰਕਾਰਾਂ ਹੀ ਕਿਸੇ ਦੇਸ਼ ਨੂੰ ਖੁਸ਼ਹਾਲ ਬਣਾਉਂਦੀਆਂ ਨੇ।
ਜੀ
ਸੋ ਇਹ ਜਿਹੜੀਆਂ ਚੀਜ਼ਾਂ ਨੇ ਇਸ ਵੇਲੇ ਇਸ ਢੰਗ ਨਾਲ ਘਟਦੀਆਂ ਪਈਆਂ ਨੇ ਕਿ ਸਾਨੂੰ ਮਜਬੂਰ ਹੋਣਾ ਪਿਆ ਸਾਡੇ ਦੇਸ਼ ਨੂੰ ਵੀ ਜੇ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਹੈ ਤੇ ਕਿਤੇ ਨਾ ਕਿਤੇ ਸਾਡੀਆਂ ਜੇ ਏਜੰਸੀਆਂ ਕੰਮ ਕਰਦੀਆਂ ਵੀ ਤਾਂ ਸਾਨੂੰ ਤਾਂ ਇਸ ਚੀਜ਼ 'ਚ ਖੁਸ਼ੀ ਹੈ, ਕਮ ਸੇ ਕਮ ਉਹ ਲੋਕ ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਬਾਹਰ ਬੈਠੇ ਹੋਏ ਨੇ।
ਜੀ ਜੀ
ਹੁਣ ਜਿਸ ਢੰਗ ਨਾਲ ਸਲੀਪਰ ਸੈੱਲ ਵੀ ਜਿਹੜੇ ਭੇਜੇ ਨੇ, ਸਲੀਪਰ ਸੈੱਲ ਦਾ ਤਾਂ ਪਤਾ ਹੀ ਹੈ, ਕੋਈ ਮੰਨ ਲਓ ਕੋਈ ਬੰਦਾ ਬੈਠਾ ਹੋਇਆ, ਮੰਨ ਲਓ ਕੋਈ ਵੀ ਬੰਦਾ ਬੈਠਾ ਚੁੱਪ ਕਰਕੇ ਬੈਠਾ, ਅਚਾਨਕ ਹੀ ਉਹਦੇ ਕੋਲ ਆਰਡਰ ਆਉਂਦੇ ਨੇ ਕੋਡ ਦੇ ਜ਼ਰੀਏ ਤੇ ਉਹ ਆਪਣਾ ਐਕਟਿਵ ਹੋ ਜਾਂਦਾ, ਪਤਾ ਲੱਗਦਾ ਜੋ ਐਕਟਿਵ ਨਹੀਂ ਤੇ ਉਹ ਬੈਠਾ ਆਪਣਾ ਕੰਮ ਕਰੀ ਜਾਂਦਾ।
ਜੀ ਜੀ ਕੰਮ ਕਰੀਏ, ਬਿਲਕੁਲ
ਸੋ ਸਲੀਪਰ ਸੈੱਲ ਦੇ ਵੀ ਦੋਸ਼ ਲੈ ਕੇ ਭਾਰਤ ਦੇ ਸਲੀਪਰ ਸੈੱਲ ਜਿਹੜੇ ਹੈਗੇ ਉਹਨਾਂ ਵੱਲੋਂ ਇਹ ਕੰਮ ਕੀਤਾ ਕਰਵਾਇਆ ਗਿਆ।
ਜੀ ਕੀਤਾ ਗਿਆ
ਸੋ ਇਸ ਵੇਲੇ ਜਿਸ ਢੰਗ ਦੇ ਇਹ ਚੀਜ਼ਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਚਾਹੇ ਦੇਸ਼ ਹੋਵੇ ਚਾਹੇ ਵਿਦੇਸ਼, ਇਸ ਵੇਲੇ ਚਾਰੇ ਪਾਸੇ ਜਿਹੜਾ ਮਾਹੌਲ ਹੈ, ਚਾਹੇ ਚੋਣਾਂ ਦਾ ਮਾਹੌਲ ਹੋਵੇ ਚਾਹੇ ਲੜਾਈਆਂ ਦਾ ਮਾਹੌਲ ਹੋਵੇ।
ਜੀ ਬਿਲਕੁਲ ਜੀ
ਹੁਣ ਤੇ ਜਿਸ ਢੰਗ ਨਾਲ ਗੱਲ ਕਰ ਰਹੇ ਨੇ ਕਿ ਮੀਆਂਮਾਰ ਦੇ ਉੱਤੇ ਵੀ ਉੱਥੋਂ ਦੀ ਆਰਮੀ ਦੇ ਜਿਹੜਾ ਹੈਗਾ ਉਹ ਐਕਸ਼ਨ ਲੈ ਲਿਆ ਗਿਆ, ਉੱਥੇ ਵੀ ਲੜਾਈ ਸ਼ੁਰੂ ਹੋ ਗਈ ਹੈ। ਤੋ ਹਰ ਤਰੀਕੇ ਦੇ ਜਿਹੜੀਆਂ ਇਸ ਵੇਲੇ ਮਾਹੌਲ ਜਿਹੜਾ ਹੈਗਾ ਨਾ ਉਹ ਗਰਮਾਇਆ ਹੋਇਆ।
ਬਿਲਕੁਲ। ਸੰਦੀਪ ਜੀ, ਖਬਰਾਂ ਤਾਂ ਬਹੁਤ ਸਾਰੀਆਂ ਹੈਗੀਆਂ ਨੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਗੱਲਾਂ ਜਿਹੜੀਆਂ ਨੇ ਖਬਰਾਂ ਨੂੰ ਵਿਸਤਾਰ ਨਾਲ ਸਾਂਝੀਆਂ ਕੀਤੀਆਂ ਬਹੁਤ ਹੀ ਸਹਿਜ ਤਰੀਕੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਸ਼ੁਕਰੀਆ ਜੀ ਬਹੁਤ ਬਹੁਤ।